ਜਿਹੜੇ ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ, ਉਹ ਕਾਮ ਦੇ ਨਾਲ ਭਰੇ ਪਏ ਆ। ਤੇ ਮੈਨੂੰ ਤੇ ਲੱਗਦਾ ਇਹਨਾਂ ਦਾ ਨਾਮ ਆਮ ਆਦਮੀ ਪਾਰਟੀ ਦੀ ਜਗ੍ਹਾ ਇਹਨਾਂ ਦਾ ਨਾਮ ਕਾਮ ਆਦਮੀ ਪਾਰਟੀ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ ਸਵਰਾਜ ਲੈ ਕੇ ਆਵਾਂਗੇ, ਜਿਹੜੀ ਸਾਰੀ ਪਾਰਟੀਆਂ ਨੂੰ ਗਾਲਾਂ ਕੱਢਦੀ ਸੀ। ਜਦੋਂ ਸਾਰੀ ਪਾਰਟੀਆਂ ਪਹਿਲਾਂ ਮਾੜੀਆਂ ਸੀ ਤੇ ਅੱਜ ਉਹਨਾਂ ਨਾਲ ਗਠਬੰਧਨ ਕਿਉਂ? ਦੂਸਰੇ ਕੈਂਡੀਡੇਟ, ਆਊਟਸਾਈਡਰ ਕੈਂਡੀਡੇਟ ਖੜਾਰੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸੀਟ ਮੀਤ ਹੇਅਰ ਨੂੰ ਜਿਤਾਣੀ ਹੈ।
ਪਰ ਰਿਸ਼ਤੇਦਾਰੀ ਜਿਹੜੀ ਅਲੱਗ ਚੀਜ਼ ਹੈ, ਉਹ ਆਪਣੇ ਜਵਾਈ ਦੇ ਲਈ ਜਿਹੜੇ ਚੋਣ ਪ੍ਰਚਾਰ ਕਰਨ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ, ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦੀ ਵੀ ਰਿਸ਼ਤੇਦਾਰੀਆਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਨਾਲ ਵੀ ਨੇ, ਉਹਨਾਂ ਦੀ ਰਿਸ਼ਤੇਦਾਰੀਆਂ ਬਾਦਲ ਪਰਿਵਾਰ ਕੇ ਦੇ ਨਾਲ ਵੀ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਪਾਰਟੀ ਦੇ ਉਮੀਦਵਾਰਾਂ ਵੱਲੋਂ ਇੱਕ ਦੂਜੇ ਉੱਤੇ ਦੋਸ਼ ਲਗਾਏ ਜਾ ਰਹੇ ਹਨ। ਗੱਲ ਕਰਦੇ ਹਾਂ ਪੰਜਾਬ ਦੀ ਹੌਟ ਸੀਟ ਜ਼ਿਲ੍ਹਾ ਸੰਗਰੂਰ ਦੀ, ਜਿੱਥੇ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ, ਜੋ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਮੀਤ ਹੇਅਰ ਵੱਲੋਂ ਆਪਣੇ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ, ਪਰ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ, ਕਿਉਂਕਿ ਮੀਤ ਹੇਅਰ ਦੇ ਹੱਕ ਵਿੱਚ ਉਹਨਾਂ ਦੇ ਸਹੁਰਾ ਸਾਹਿਬ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਨਵਨੀਤ ਸਿੰਘ ਗੋਪੀ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਨਵਨੀਤ ਜੀ, ਕੀ ਦੋਸ਼ ਨੇ, ਕੀ ਕਹਿਣਾ ਚਾਹੁੰਦੇ ਹੋ ਕਿ ਜੋ ਉਹਨਾਂ ਦੇ ਸਹੁਰਾ ਸਾਹਿਬ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਲੋਕਾਂ ਨੇ ਮਤਦਾਨ ਕਰਨਾ ਹੈ। ਫਿਰ ਇੱਥੇ ਅਜਿਹੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ ਸਵਰਾਜ ਲੈ ਕੇ ਆਵਾਂਗੇ, ਜਿਹੜੀ ਸਾਰੀ ਪਾਰਟੀਆਂ ਨੂੰ ਗਾਲਾਂ ਕੱਢਦੀ ਸੀ। ਇਹਨਾਂ ਨੇ ਸਾਰੀ ਪਾਰਟੀਆਂ ਨੂੰ ਕਹਿੰਦੇ ਸੀ ਕਿ ਕਾਂਗਰਸ ਮਾੜੀ ਹੈ, ਬੀਜੇਪੀ ਮਾੜੀ ਹੈ। ਜਦੋਂ ਸਾਰੀ ਪਾਰਟੀਆਂ ਪਹਿਲਾਂ ਮਾੜੀਆਂ ਸੀ ਤੇ ਅੱਜ ਉਹਨਾਂ ਨਾਲ ਗਠਬੰਧਨ ਕਿਉਂ? ਫਿਰ ਉਸ ਤੋਂ ਬਾਅਦ ਇਹਨਾਂ ਦੇ ਸਹੁਰਾ ਸਾਹਿਬ ਜਿਹੜੇ ਹੈਗੇ ਆ ਭੁਪਿੰਦਰ ਜੀ, ਉਹ WFI ਦੇ ਐਡਹੌਕ ਕਮੇਟੀ ਦੇ ਮੈਂਬਰ ਆ ਤੇ ਉੱਚ ਪਦਾਂ ਤੇ ਆਸੀਨ ਹੈਗੇ ਆ। ਉਹ ਆਪਣੇ ਰਸੂਖ ਦੇ ਨਾਲ ਇੱਥੇ ਉੱਤਰ ਪ੍ਰਦੇਸ਼ ਦੀ ਸਿਕਿਉਰਿਟੀ ਲੈ ਕੇ, ਵਾਈ ਸੁਰੱਖਿਆ ਲੈ ਕੇ, ਆਪਣੇ ਗਨਮੈਨ ਨੂੰ ਲੈ ਕੇ ਵੋਟਰਾਂ ਨੂੰ, ਸੰਗਰੂਰ ਦੇ ਵੋਟਰਾਂ ਨੂੰ ਕਿਉਂ ਪ੍ਰਭਾਵਿਤ ਕਰ ਰਹੇ ਹੈਗੇ ਆ? ਮੈਂ ਪੁੱਛਣਾ ਚਾਹੁੰਦਾ ਕਿ ਜੇਕਰ ਸੰਗਰੂਰ ਦੀ ਜਨਤਾ ਵੋਟ ਪਾਉਂਦੀ ਹੈ ਤੇ ਉਹ ਵੋਟ ਕਿਹਨੂੰ ਜਾਏਗੀ? ਕਿਆ ਵੋਟ ਗਠਬੰਧਨ ਨੂੰ ਜਾਏਗੀ? ਆਮ ਆਦਮੀ ਪਾਰਟੀ ਗੁਰਮੀਤ ਮੀਤ ਹੇਅਰ ਨੂੰ ਪਾਈ ਵੋਟ ਕਾਂਗਰਸ ਨੂੰ ਜਾਏਗੀ? ਕਿਆ ਉਹ ਵੋਟ ਬੀਜੇਪੀ ਨੂੰ ਜਾਏਗੀ? ਕਿਆ ਉਹ ਵੋਟ ਮੀਤ ਹੇਅਰ ਨੂੰ ਜਾਏਗੀ? ਉਹ ਕਿਹਨੂੰ ਜਾਏਗੀ ਵੋਟ? ਇਹ ਜਵਾਬ ਇਹਨਾਂ ਨੇ ਦੇਣਾ ਹੈ। ਮੈਂ ਤੁਹਾਡੇ ਚੈਨਲ ਤੇ ਇਹ ਸਪਸ਼ਟ ਕਰਨਾ ਚਾਹੁੰਦਾ, ਤੁਸੀਂ ਇਹ ਦੇਖੋ ਪ੍ਰਚਾਰ ਦੀ ਇਹਨਾਂ ਦੀ ਸਥਿਤੀ, ਇਹ ਤੁਹਾਡੇ ਚੈਨਲ ਦੇ ਵਿੱਚ ਮੈਂ ਦਿਖਾਇਆ ਹੈਗਾ। ਫਿਰ ਇਸ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਪੂਰਾ ਗਿਆਨ ਹੈਗਾ। 7 ਨਵੰਬਰ ਨੂੰ 2023 ਨੂੰ ਮੀਤ ਹੇਅਰ ਦਾ ਵਿਆਹ ਹੁੰਦਾ ਤੇ 22 ਨਵੰਬਰ ਨੂੰ ਉਹ ਤੋਂ ਸਾਰੇ ਦੇ ਸਾਰੇ ਮਹਿਕਮੇ ਖੋਲ੍ਹੇ ਜਾਂਦੇ ਆ। ਜੇਕਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ, Meet Hayer four portfolios in latest Punjabi cabinet result। ਦੇਖੋ, ਨਵੰਬਰ 22 ਨੂੰ ਔਰ ਤੋਂ ਮਹਿਕਮੇ ਖੋਹ ਲਏ ਜਾਂਦੇ ਆ ਕਿ ਕਿਸ ਕਰਕੇ? ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਕਾਬਲ ਨਹੀਂ ਲੱਗਦਾ, ਉਹਨਾਂ ਨੂੰ ਪਤਾ ਸੀ ਕਿ ਆਖਰਕਾਰ ਇਹਨੇ ਬੀਜੇਪੀ 'ਚ ਜਾਣਾ ਤੇ ਲੋਕਾਂ ਨੂੰ ਮਤਦਾਨ ਕਰਨ ਲੱਗਿਆ, ਆਪਣੀ ਮੱਤ ਦਾ ਦਾਨ ਦੇਣ ਲੱਗਿਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਸ ਲੋਕਾਂ ਨੂੰ ਉਹ ਮਤਦਾਨ ਆਪਣਾ ਕਰਨ ਲੱਗੇ ਆ, ਉਹ ਸੀਟ ਕਿਹਨੂੰ ਜਾਣੀ ਹੈ। ਇਹਨਾਂ ਨੇ ਆਖਰਕਾਰ ਬੀਜੇਪੀ ਦੇ ਵਿੱਚ ਮਰਜ ਹੋਣਾ, ਬੀਜੇਪੀ ਦੇ ਵਿੱਚ ਚਲੇ ਜਾਣਾ ਹੈਗਾ। ਬੀਜੇਪੀ ਦੇ ਵਿੱਚ ਮੰਤਰੀ ਲੱਗਣਾ ਚਾਹੁੰਦੇ ਆ, ਸੈਟਿੰਗ ਇਹਨਾਂ ਦੀ ਹੋਈ ਹੋਈ ਹੈ। ਇਹ ਤੇ ਸਿਰਫ ਜਸਟ ਆਈ ਵਾਸ਼ ਹੈਗਾ, ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਕਿ ਅਸੀਂ ਬਿਲਕੁਲ ਸਹੀ ਹੈ, ਅਸੀਂ ਸਵਰਾਜ ਲਿਆ ਕੇ ਪੂਰੇ ਇੰਡੀਆ ਦੇ ਵਿੱਚ, ਬਾਹਰ ਤੁਸੀਂ ਸਟੇਟਾਂ ਦੇ ਵਿੱਚ ਵੇਖੋਗੇ ਕਿ ਇਹਨਾਂ ਦਾ ਗਠਬੰਧਨ ਹੈਗਾ, ਤੇ ਇੱਥੇ ਕਿਉਂ ਇੱਕ ਦੂਸਰੇ ਨੂੰ ਗਾਲਾਂ ਕੱਢਦੇ ਆ? ਇਹ ਤੇ ਕੋਈ ਆਈਡੀਓਲੋਜੀ ਨਹੀਂ ਬਣੀ, ਇਹ ਤੇ ਸਾਰੀ ਆਈਡੀਓਲੋਜੀ ਇਹਨਾਂ ਦੀ ਫੇਲ ਹੋ ਗਈ, ਆਮ ਆਦਮੀ ਪਾਰਟੀ ਦੀ ਸਾਰੀ ਆਈਡੀਓਲੋਜੀ। ਬਾਕੀ ਜੇਕਰ ਮੈਂ ਮੁੱਦਿਆਂ ਤੇ ਗੱਲ ਕਰਾਂ, ਮੈਂ ਮੁੱਦਿਆਂ ਨੂੰ ਸਾਈਡ ਤੇ ਰੱਖ ਦਿੰਦਾ, ਮੈਂ ਐਸੇ ਮੁੱਦੇ ਤੇ, ਕਿਉਂਕਿ ਇਹਨਾਂ ਦੇ ਖਿਲਾਫ ਤੇ ਸਾਰੀਆਂ ਗੱਲਾਂ ਹੈਗੀਆਂ, ਤੁਹਾਨੂੰ ਪਤਾ ਹੀ ਹੋਣਾ।
ਪਰ ਉਹ ਕਹਿੰਦੇ ਨੇ ਵੀ ਸਾਡਾ ਸੈਂਟਰ ਲੈਵਲ ਤੇ ਅਲਾਇੰਸ ਹੈ, ਪਰ ਜੇ ਸਟੇਟਾਂ ਦੀ ਗੱਲ ਕਰੀ ਤਾਂ ਸਟੇਟ ਅਸੀਂ ਆਪਦੇ ਲੈਵਲ ਤੇ ਜਿਹੜੀ ਚੋਣ ਹੈ ਉਹ ਲੜ ਰਹੇ ਹਾਂ। ਜਿਹੜਾ ਸੈਂਟਰ ਲੈਵਲ ਤੇ ਜੇ ਸਿਰਫ ਇੱਕ ਮੋਦੀ ਨੂੰ ਜਿਹੜਾ ਗਲਤ ਹੱਥਾਂ ਦੇ ਵਿੱਚ ਹੈ, ਉਹ ਕਹਿੰਦੇ ਨੇ ਵੀ ਉਹਨਾਂ ਨੂੰ ਹਰਾਉਣ ਦੇ ਲਈ ਜਿਹੜਾ ਅਸੀਂ ਅਲਾਇੰਸ ਕੀਤਾ ਗਿਆ, ਪਰ ਸਟੇਟਾਂ ਦੇ ਵਿੱਚ ਸਾਡਾ ਅਲੱਗ-ਅਲੱਗ ਹੈ।
ਤੁਸੀਂ ਦੱਸੋ, ਤੁਹਾਡੇ ਕੋਲ ਲਾਇਸੈਂਸ ਹੈਗਾ, ਡਰਾਈਵਿੰਗ ਲਾਇਸੈਂਸ, ਤੁਸੀਂ ਲੈ ਕੇ ਜਾਓਗੇ, ਤੁਸੀਂ ਕਹੋਗੇ ਪੰਜਾਬ 'ਚ ਬਣਿਆ ਹੋਇਆ ਲਾਇਸੈਂਸ ਹੈ ਤੇ ਦੂਜੀ ਸਟੇਟਾਂ 'ਚ ਚੱਲੂਗਾ ਨਹੀਂ? ਇਹ ਤਾਂ ਸਭ 'ਚ ਹੀ ਚੱਲੂਗਾ। ਅਲਾਇੰਸ ਦਾ ਮਤਲਬ ਹੈ ਇਹਨਾਂ ਦੀ ਸਾਰੀ ਗੱਲਬਾਤ ਇੱਕ ਹੈ, ਇੱਕ ਗੱਲਬਾਤ ਹੈ ਤੇ ਇਹ ਸਭ ਜਗ੍ਹਾ ਇਕੱਠੇ ਹੈ। ਇਹ ਤੇ ਸਿਰਫ ਲੋਕਾਂ ਨੂੰ ਮੂਰਖ, ਇੱਥੇ ਇਹਨਾਂ ਨੇ ਤਾਂ ਹੀ ਦੂਸਰੇ ਕੈਂਡੀਡੇਟ, ਆਊਟਸਾਈਡਰ ਕੈਂਡੀਡੇਟ ਖਿਡਾਰੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸੀਟ ਮੀਤ ਹੇਅਰ ਨੂੰ ਜਿਤਾਣੀ ਹੈ। ਤੁਸੀਂ ਦੱਸੋ, ਉੱਥੇ ਕਾਬਲ ਜਿਹੜੇ ਹੈਗੇ ਸੀ ਕੈਂਡੀਡੇਟ ਸਿੰਗਲਾ ਸਾਹਿਬ, ਉਹ ਕਿਉਂ ਉੱਥੋਂ ਚਲੇ ਗਏ? ਕਿਉਂਕਿ ਸਾਰੀ ਸੈਟਿੰਗ ਦਾ ਨਤੀਜਾ, ਆਊਟਸਾਈਡਰ ਕੈਂਡੀਡੇਟ ਇਹਨਾਂ ਨੇ ਲਿਆਏ। ਤੁਸੀਂ ਬੜੇ ਆਰਾਮ ਦੇ ਨਾਲ ਵਿਚਾਰ ਕਰੋ ਤੇ ਜਦੋਂ ਤੁਸੀਂ ਇਹ ਵਿਚਾਰ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਊਟਸਾਈਡਰ ਕੈਂਡੀਡੇਟ ਕਿੱਦਾਂ ਇੱਥੇ ਸਰਵਾਈਵ ਕਰੂਗਾ। ਫਿਰ ਸਿੰਗਲਾ ਸਾਹਿਬ ਤੇ ਆਪ ਦੀ ਟੀਮ ਲੈ ਕੇ ਚਲੇ ਗਏ, ਉਹ ਤੇ ਪਹੁੰਚ ਗਏ ਅਨੰਦਪੁਰ ਸਾਹਿਬ, ਤੇ ਇੱਥੇ ਕਿੱਦਾਂ ਚੱਲੂਗਾ? ਇਸ ਲਈ ਇਹਨਾਂ ਨੇ ਸਾਰੇ ਦੇ ਸਾਰੇ ਲੋਕਾਂ ਨੇ ਰਲ ਕੇ ਮੀਤ ਹੇਅਰ ਨੂੰ ਜਿਤਾਉਣਾ ਚਾਹੁੰਦੇ ਹੈਗੇ ਆ। ਤੇ ਬੇਸਿਕਲੀ ਇਹ ਸੀਟ ਮੀਤ ਹੇਅਰ ਦੀ ਵੀ ਨਹੀਂ ਗੀ, ਇਹ ਸੀਟ ਕਿਸੇ ਨੂੰ ਨਹੀਂ ਪਤਾ ਲੱਗ ਰਹੀ ਗੀ ਕਿ ਕਾਂਗਰਸ ਦੀ ਝੋਲੀ 'ਚ ਜਾਣੀ ਹੈ ਕਿ ਬੀਜੇਪੀ ਦੀ ਝੋਲੀ ਦੇ ਵਿੱਚ ਜਾਣੀ ਗੀ।
ਪਰ ਗੋਪੀ, ਜਿਸ ਤਰ੍ਹਾਂ ਤੁਸੀਂ ਸਵਾਲ ਖੜ੍ਹੇ ਕੀਤੇ ਨੇ ਕਿ ਉਹਨਾਂ ਦੇ ਸਹੁਰੇ ਨੇ ਜਿਹੜੇ ਕੁਸ਼ਤੀ ਫੈਡਰੇਸ਼ਨ ਦੇ ਜਿਹੜੇ ਮੈਂਬਰ ਨੇ ਜਾਂ ਪ੍ਰਧਾਨ ਨੇ ਨਾ, ਪ੍ਰੋਫੈਸ਼ਨ ਇੱਕ ਅਲੱਗ ਚੀਜ਼ ਹੈ, ਪਰ ਰਿਸ਼ਤੇਦਾਰੀ ਜਿਹੜੀ ਅਲੱਗ ਚੀਜ਼ ਹੈ। ਉਹ ਆਪਣੇ ਜਵਾਈ ਦੇ ਲਈ ਜਿਹੜਾ ਚੋਣ ਪ੍ਰਚਾਰ ਕਰਨ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦੀ ਵੀ ਰਿਸ਼ਤੇਦਾਰੀਆਂ ਕੈਪਟਨ ਅਮਰਿੰਦਰ ਸਿੰਘ ਹੋਣਾਂ ਨਾਲ ਵੀ ਨੇ, ਉਹਨਾਂ ਦੇ ਰਿਸ਼ਤੇਦਾਰੀਆਂ ਬਾਦਲ ਪਰਿਵਾਰ ਕੇ ਦੇ ਨਾਲ ਵੀ ਨੇ। ਫਿਰ ਇਹ ਵੀ ਕਹਿ ਸਕਦੇ ਨੇ ਕਿ ਇਹ ਵੀ ਰਲ ਮਿਲਵਾਂ ਜਿਹੜੇ ਚੋਣ ਲੜ ਰਹੇ ਨੇ।
ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਚੋਣ ਪ੍ਰਚਾਰ ਕਰਨ ਨਹੀਂ ਆਉਂਦੇ, ਮਹਾਰਾਣੀ ਪਰਨੀਤ ਕੌਰ ਜੀ ਉਹਨਾਂ ਦੀ ਚੋਣ ਪ੍ਰਚਾਰ ਕਰਨ ਨਹੀਂ ਆਉਂਦੇ। ਕੋਈ ਵੀ ਅਜਿਹਾ ਵਿਅਕਤੀ ਐਸਾ ਨਹੀਂਗਾ ਜਿਹੜਾ ਸਿਮਰਨਜੀਤ ਮਾਨ ਦੀ ਚੋਣ ਪ੍ਰਚਾਰ ਕਰਨ ਆਵੇ। ਸਿਮਰਨਜੀਤ ਮਾਨ ਸਾਹਿਬ ਦੀ ਤੇ ਆਈਡੀਓਲੋਜੀ ਅਲੱਗ ਹੈਗੀ ਹੈ, ਇਹਨਾਂ ਦੀ ਆਈਡੀਓਲੋਜੀ ਅਲੱਗ ਹੋਣੀ ਹੈ। ਤੁਸੀਂ ਦੇਖੋ, ਜੇਕਰ ਰਿਸ਼ਤੇਦਾਰ ਕਿਸੇ ਨੇ ਪ੍ਰਚਾਰ ਕਰਨਾ ਤੇ ਉੱਥੇ ਯੂਪੀ ਦੀ ਸੁਰੱਖਿਆ ਲਿਆ ਕੇ, ਵੋਟਰਾਂ ਨੂੰ ਪ੍ਰਭਾਵਿਤ ਕਰਨ ਨੂੰ ਯੂਪੀ ਦੀ ਗੱਡੀਆਂ, ਮਰਸੀਡੀਜ਼ ਗੱਡੀਆਂ ਜਾਂ ਹੋਰ ਗੱਡੀਆਂ ਲਿਆ ਕੇ ਪ੍ਰਭਾਵਿਤ ਕਰ ਰਹੇ ਵੋਟਰਾਂ ਨੂੰ, ਤੇ ਇਹ ਕਿਸ ਕਰਕੇ ਹੋ ਰਿਹਾ ਹੈਗਾ? ਦੇਖੋ, ਰਿਸ਼ਤੇਦਾਰੀ ਇੱਕ ਥਾਂ ਰਹਿ ਜਾਂਦੀ ਹੈ, ਹਰ ਇੱਕ ਚੀਜ਼ ਦੇ ਕਾਇਦੇ ਦੇ ਵਿੱਚ ਹੋਣੀ ਚਾਹੀਦੀ ਹੈ, ਹਰ ਇੱਕ ਚੀਜ਼ ਦਾ ਇੱਕ ਨਿਯਮ ਹੁੰਦਾ, ਨਿਯਮ ਤੋਂ ਬਾਹਰ ਕੋਈ ਵੀ ਨਹੀਂ ਚੱਲ ਸਕਦਾ ਹੈਗਾ। ਇਹ ਨਿਯਮ ਤੋਂ ਉਲਟੀ ਚੱਲ ਰਹੇ ਹੈਗੇ ਆ। ਇਸ ਕਰਕੇ ਮੈਂ ਨਹੀਂ ਸਮਝਦਾ ਕਿ ਇਹ ਸਿੱਧਾ ਸਿੱਧਾ ਵੋਟਰਾਂ ਦੇ ਨਾਲ ਧੋਖਾ ਹੈਗਾ, ਕਿਉਂਕਿ ਜਿਹੜੇ ਵੋਟਰਾਂ ਨੇ ਤੁਹਾਡੇ ਤੋਂ ਉਮੀਦਾਂ ਲਾਈਆਂ ਜਾਂ ਕੁਛ ਹੈ। ਹੁਣ ਬਰਨਾਲੇ ਵਾਲੀ ਸੀਟ ਹੈਗੀ ਆ, ਉੱਥੋਂ ਆ ਕੇ ਇੱਥੇ ਲੋਕ ਸਭਾ ਇਹਨਾਂ ਦਾ ਹਲਕਾ ਹੈਗਾ, ਉੱਥੋਂ ਲੜ ਰਿਹਾ ਹੈਗਾ। ਤੇ ਜਦੋਂ ਸੀਟ ਵੈਸੇ ਤਾਂ ਇਹਨਾਂ ਨੇ ਜਿੱਤਣੀ ਨਹੀਂ ਗੀ, 1% ਜੇਕਰ ਇਹਨਾਂ ਦੇ ਜਿੱਤਣ ਦਾ ਚਾਂਸ ਬਣਦਾ ਤੇ ਉਹ ਸੀਟ ਖਾਲੀ ਹੁੰਦੀ ਹੈ, ਤੇ ਉਹਦੇ ਉੱਤੇ ਖਰਚਾ ਤੁਹਾਡਾ ਮਿਹਨਤ ਦੀ ਕਮਾਈ ਦਾ। ਤੁਹਾਨੂੰ ਇੱਕ ਗੱਲ ਹੋਰ ਮੈਂ ਕਲੀਅਰ ਕਰ ਦੇਵਾਂ, ਇਹ ਪੰਜਾਬ ਗੌਰਮੈਂਟ ਦਾ ਮੇਰਠ ਦਾ ਪੇਪਰ ਹੈਗਾ। ਥੋੜ੍ਹਾ ਜਿਹਾ ਕੈਮਰਾਮੈਨ ਸਾਹਿਬ ਨੂੰ ਕਹੋ ਇਹ ਫੋਕਸ ਕਰ ਲੈਣ ਨੈਟ ਤੇ। ਇਹ ਪੂਰੇ ਦਾ ਪੂਰਾ ਪੇਪਰ ਹੈਗਾ, ਇਹ ਪੂਰਾ ਪੇਪਰ ਹੈ ਜੀ, ਪੂਰਾ ਥੱਲੇ ਤੱਕ ਦਿਖਾ ਦਿਓ, ਇਹ ਪੂਰਾ ਪੇਪਰ ਹੈਗਾ। ਤੇ ਇਹਦੇ ਵਿੱਚ ਇੱਕ ਸਪੈਸੀਫਿਕਲੀ ਤੁਸੀਂ ਇਹ ਲਾਈਨ ਦਿਖਾ ਦਿਓ ਕਿ ਇਹ ਮੇਰਠ ਦਾ ਪੇਪਰ ਹੈਗਾ, ਇਹਨਾਂ ਨੂੰ ਪਤਾ ਲੱਗ ਜਾਵੇ। ਇਹ ਮੇਰਠ ਦਾ ਪੇਪਰ ਹੈਗਾ। ਇੰਨੇ ਲੋਕਾਂ ਦੀ ਮਿਹਨਤ ਦੀ ਕਮਾਈ, ਟੈਕਸ ਦੀ ਕਮਾਈ, ਜਿਹੜੇ ਪੰਜਾਬ ਦੇ ਲੋਕੀ ਮਿਹਨਤ ਨਾਲ ਕਮਾਈ ਕਰਦੇ ਆ, ਉਹਨਾਂ ਦੇ ਟੈਕਸਾਂ ਦੀ ਕਮਾਈ ਨੂੰ ਤੁਸੀਂ ਇੱਦਾਂ ਰੋੜੋਗੇ? ਤੁਸੀਂ ਦੂਜੀ ਸਟੇਟਾਂ ਦੇ ਵਿੱਚ ਤੁਹਾਨੂੰ ਪ੍ਰਚਾਰ ਕਰਨ ਨੂੰ ਕਿਹਾ ਸਰਕਾਰ ਬਣਾਈ ਸੀ ਤੁਹਾਡੀ? ਤੁਹਾਨੂੰ ਸੂਬਾ ਕਰਜ਼ਾਈ ਕਰਨ ਨੂੰ ਸਰਕਾਰ ਬਣਾਈ ਸੀ? ਗਰੰਟੀਆਂ ਦੀ ਗੱਲਾਂ ਤੇ ਤੁਸੀਂ ਬਹੁਤ ਸੋਹਣੀਆਂ ਕਰਦੇ ਹੈਗੇ ਹੋ, ਤੁਸੀਂ ਐਂ ਗਰੰਟੀ ਦੇ ਦਿਆਂਗੇ, ਤੁਸੀਂ ਕਹਿੰਦੇ ਸੀ IRS ਹੈਗਾ ਸਾਡਾ ਕਿ ਅਸੀਂ ਸੂਬਾ ਸਰਪਲੱਸ ਕਰ ਦਿਆਂਗੇ। ਇੱਕ ਵੀ ਦੱਸੋ, ਸੂਬਾ ਤੇ ਉਲਟਾ ਇਹਨਾਂ ਨੇ ਕਰਜ਼ਾਈ ਕਰਤਾ। ਜਿਹੜੇ ਇਹਨਾਂ ਦੇ ਮੰਤਰੀ, ਇਹਨਾਂ ਦੇ MLA, ਉਹ ਕਾਮ ਦੇ ਨਾਲ ਭਰੇ ਪਏ ਆ। ਤੇ ਮੈਨੂੰ ਤੇ ਲੱਗਦਾ ਇਹਨਾਂ ਦਾ ਨਾਮ ਆਮ ਆਦਮੀ ਪਾਰਟੀ ਦੀ ਜਗ੍ਹਾ ਇਹਨਾਂ ਦਾ ਨਾਮ ਕਾਮ ਆਦਮੀ ਪਾਰਟੀ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕਾਮ ਹੈ ਇੰਨਾ ਜਾਗਿਆ ਪਿਆ ਹੈ। ਇਹ ਲੋਕਾਂ ਨੂੰ ਮਤਲਬ ਕਿ ਵੀਡੀਓ ਤੇ ਵੀਡੀਓ ਇਹਨਾਂ ਦੀਆਂ ਆਈ ਜਾ ਰਹੀਆਂ ਲਗਾਤਾਰ, ਚਾਹੇ ਉਹ ਕਟਾਰੂ ਚੱਕ ਹੋਵੇ ਤੇ ਹੁਣ ਬਲਕਾਰ ਸਿੰਘ, ਜਿਹੜੇ ਇੱਕ ਸਾਬਕਾ ਪੁਲਿਸ ਮੁਲਾਜ਼ਮ ਰਹੇ ਆ ਤੇ ਐਡੇ ਆਫੀਸਰ ਰਹੇ ਆ, ਤੇ ਉਹ ਤੁਸੀਂ ਦੇਖੋ ਕੀ ਕਰਦੇ ਪਏ ਆ। ਕੋਈ ਹੋਰ ਬੰਦਾ ਹੋਵੇ, ਕੋਈ ਨਾਰਮਲ ਬੰਦਾ ਹੋਵੇ, ਉਹ ਕੰਮ ਕਰੇ ਤੇ ਠੀਕ ਲੱਗਦਾ। ਇਹ ਏਡੇ ਏਡੇ ਅਹੁਦਿਆਂ ਤੇ ਬੈਠ ਕੇ ਇਹ ਕੰਮ ਕਰਦੇ ਪਏ ਆ ਤੇ ਲੋਕਾਂ ਨੂੰ ਕੀ ਸਿੱਖਿਆ ਦੇਣਗੇ ਇਹ? ਲੋਕਾਂ ਨੂੰ ਤੇ ਪੰਜਾਬ ਦੇ ਵੋਟਰਾਂ ਦੇ ਨਾਲ ਨਾਲ ਪੰਜਾਬ ਦੀ ਜਨਤਾ ਨੂੰ ਕੀ ਸਿਖਾਉਣਗੇ?
ਤੁਸੀਂ ਸਵਾਲ ਖੜ੍ਹੇ ਕੀਤੇ ਨੇ ਕਿ ਜੇਕਰ ਲੋਕ ਮੀਤ ਹੇਅਰ ਨੂੰ ਵੋਟ ਪਾਉਂਦੇ ਨੇ, ਉਹ ਵੋਟ ਕਿਸ ਦੇ ਪਾਲੇ 'ਚ ਜਾਏਗੀ? ਕੀ ਆਮ ਆਦਮੀ ਪਾਰਟੀ ਦੇ ਖਾਤੇ ਜਾਏਗੀ ਜਾਂ ਕਾਂਗਰਸ ਦੇ ਜਾਏਗੀ ਜਾਂ ਬੀਜੇਪੀ ਦੇ ਜਾਏਗੀ? ਪਰ ਵਿਰੋਧੀ ਪਾਰਟੀ ਤਾਂ ਤੁਹਾਡੇ ਉੱਤੇ ਵੀ ਸਵਾਲ ਖੜ੍ਹੇ ਕਰ ਰਹੀਆਂ ਨੇ, ਕਹਿੰਦੇ ਸਿਮਰਨਜੀਤ ਸਿੰਘ ਮਾਨ ਜੇਕਰ ਜਿੱਤ ਜਾਂਦਾ ਤਾਂ ਉਹ ਕਿਹਦੀ ਝੋਲੀ 'ਚ ਜਾਊਗਾ? ਕੀ ਬੀਜੇਪੀ ਨਾਲ ਸਮਝੌਤਾ ਕਰੂਗਾ ਜਾਂ ਇੰਡੀਆ ਅਲਾਇੰਸ ਨਾਲ ਸਮਝੌਤਾ ਕਰਨਗੇ, ਕਿੱਧਰ ਜਾਣਗੇ? ਰਜਿੰਦਰ ਕੌਰ ਭੱਠਲ ਦੇ ਨਾਲ ਮੈਂ ਇੰਟਰਵਿਊ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਸਿਮਰਨਜੀਤ ਸਿੰਘ ਮਾਨ ਉਹ ਬੱਸ ਦੇ ਡਰਾਈਵਰ ਨੇ ਜਿਹਨੂੰ ਪਤਾ ਹੀ ਨਹੀਂ ਉਹਨਾਂ ਦੀ ਬੱਸ ਨੇ ਜਾਣਾ ਕਿੱਥੇ ਹੈ, ਉਹ ਸਵਾਰੀਆਂ ਨੂੰ ਕੀ ਦੱਸਣਗੇ ਕਿ ਮੇਰੀ ਬੱਸ ਨੇ ਜਾਣਾ ਕਿੱਥੇ ਹੈ?
ਸਿਮਰਨਜੀਤ ਸਿੰਘ ਮਾਨ ਵਰਗਾ ਕਿਰਦਾਰ ਇਹਨਾਂ ਨੂੰ ਲੱਭਣਾ ਨਹੀਂ ਕਿਸੇ ਨੂੰ। ਸਿਮਰਨਜੀਤ ਸਿੰਘ ਮਾਨ ਇੰਨਾ ਕੱਲਾ ਸਾਰਿਆਂ ਤੇ ਭਾਰੀ ਗਿਆ। ਉਹ ਕਿੱਦਾਂ ਤੁਸੀਂ ਦੱਸ ਦਿੰਨਾ, 543 MP ਗਏ ਆ, 543 ਐਮਪੀਆਂ ਦੇ ਸ਼ਾਇਦ ਤੁਹਾਨੂੰ ਜਾਂ ਮੈਨੂੰ ਨਾਮ ਨਹੀਂ ਪਤਾ ਹੋਣੇ, ਨਹੀਂ ਪਤਾ ਹੋਣਗੇ, ਪਰ 543 ਐਮਪੀਆਂ ਨੂੰ ਇਹ ਪਤਾ ਹੋਏਗਾ ਕਿ ਸਿਮਰਨਜੀਤ ਮਾਨ ਕੌਣ ਹੈ। ਦੇਸ਼ ਦੇ ਲੋਕਾਂ ਨੂੰ ਇਹ ਨਹੀਂ ਪਤਾ ਹੋਏਗਾ ਕਿ ਐਮਪੀ ਕਿੰਨੇ ਹੈਗੇ ਆ ਤੇ ਕਿੱਥੇ ਹੈਗੇ ਆ, ਪਰ ਦੇਸ਼ ਦੇ ਲੋਕਾਂ ਨੂੰ ਇਹ ਪਤਾ ਹੋਏਗਾ ਕਿ ਸਿਮਰਨਜੀਤ ਮਾਨ ਦੇਸ਼ ਦੇ ਵਿੱਚ ਹੈਗਾ। ਉਹਦੀ ਪਹਿਚਾਨ ਮੁਹਤਾਜ ਨਹੀਂ, ਉਹਦੀਆਂ ਜਿਹੜੀਆਂ ਗੱਲਾਂ ਹੈਗੀਆਂ ਉਹ ਮੁਹਤਾਜ ਨਹੀਂ। ਉਹਨੇ ਕੋਈ ਫਲੈਕਸ ਇੰਟਰਵਿਊ, ਉਹਨੇ ਕੁਛ ਨਹੀਂ, ਉਹਦੀ ਪਹਿਚਾਨ ਲਈ ਨਾ ਪੂਰੇ ਦੁਨੀਆ ਦੇ ਵਿੱਚ ਸਿਮਰਨਜੀਤ ਮਾਨ ਦਾ ਨਾਮ ਹੈਗਾ। ਨਾਮ ਵੀ ਤਾਂ ਹੁੰਦੇ ਆ, ਈਸ਼ਵਰ ਤੁਹਾਡਾ ਨਾਮ ਤਾਂ ਕਰਦਾ ਹੈਗਾ ਜੇਕਰ ਤੁਸੀਂ ਸਹੀ ਚੱਲਦੇ ਹੋ, ਤੁਹਾਨੂੰ ਬ੍ਰਹਮ ਤਾਂ ਬਣਾਉਂਦਾ। ਬਾਕੀ ਰਹੀ ਗੱਲ, ਹੁਣ ਮੈਂ ਤੁਹਾਨੂੰ ਉਹਦੀ ਗੱਲ ਦਾ ਜਵਾਬ ਦੇ ਦਿੰਦਾ। ਸਿਮਰਨਜੀਤ ਮਾਨ ਦਾ 1.5 ਸਾਲ ਦਾ ਕਾਰਜਕਾਲ ਹੋਵੇ ਤੇ 1.5 ਸਾਲ ਦੇ ਕਾਰਜਕਾਲ ਦੇ ਵਿੱਚ ਤੁਹਾਡਾ ਸੰਗਰੂਰ ਸ਼ਹਿਰ ਦੇਸ਼ ਦਾ ਪਹਿਲਾ ਸ਼ਹਿਰ ਬਣਨ ਜਾ ਰਿਹਾ ਹੈਗਾ ਜਿਹਦੀ ਇੱਕ ਵੀ ਤਾਰ ਬਾਹਰ ਨਜ਼ਰ ਨਹੀਂ ਆਣੀ। ਉਹ ਸਾਰੀਆਂ ਤਾਰਾਂ ਅੰਡਰਗਰਾਉਂਡ ਕਾਰਬਨ ਫਾਈਬਰਸ ਨਾਲ ਹੋ ਜਾਣੀਆਂ ਹੈਗੀਆਂ। ਫਿਰ ਤਿੰਨ ਵੱਡੇ ਹਸਪੀਟਲ, ਜਦੋਂ ਲੋਕ ਭੱਜਦੇ ਆ ਡੀਐਮਸੀ ਨੂੰ ਜਾਂਦੇ, ਪੀਜੀਆਈ ਨੂੰ ਜਾਂਦੇ ਗਏ ਆ, ਉਹ ਤਿੰਨ ਵੱਡੇ ਹਸਪੀਟਲ ਇੱਥੇ ਆ ਗਏ ਆ 130 ਕਰੋੜ ਦੀ ਲਾਗਤ ਨਾਲ ਜਿਹੜੇ ਸ਼ੁਰੂ ਹੋਣ ਜਾ ਰਹੇ। ਇਹ ਪ੍ਰੋਜੈਕਟ ਇੱਦਾਂ ਨਹੀਂ ਗਾ ਕਿ ਗੱਲਾਂ ਨਾਲ ਨਹੀਂ ਗਏ, ਇਹ ਉਹਨਾਂ ਦੀਆਂ ਗੱਲਾਂ ਨਹੀਂ ਗਾ। ਸਿਮਰਨਜੀਤ ਮਾਨ ਨੂੰ ਜਦੋਂ ਸੰਗਰੂਰ ਦੀ ਆਵਾਮ ਨੇ ਜਿਤਾਇਆ ਤੇ ਸਿਮਰਨਜੀਤ ਮਾਨ ਦੇ ਉੱਤੇ ਭਰੋਸਾ ਕੀਤਾ ਸੀ ਤੇ ਸਿਮਰਨਜੀਤ ਮਾਨ ਨੇ ਕੋਈ ਗਰੰਟੀ ਜਾਂ ਵਾਅਦਾ ਨਹੀਂ ਕੀਤਾ ਸੀ। ਆਪਣਾ ਫਰਜ਼ ਸਮਝਦੇ ਹੋਇਆਂ ਉਹਨਾਂ ਨੇ 593 ਅੰਗਹੀਨਾਂ ਨੂੰ ਜਿਹੜੀਆਂ ਸਕੂਟਰੀਆਂ, 7.5 ਕਰੋੜ ਰੁਪਇਆ ਇਖਤਿਆਰੀ ਫੰਡ, ਨਸ਼ੇ ਤੋਂ ਬਚਾਉਣ ਵਾਸਤੇ ਬੱਚਿਆਂ ਨੂੰ ਉਹ ਵਾਲੀਬਾਲ ਦੀਆਂ ਕਿੱਟਾਂ, ਹੈਲਥ ਜਿੰਮਾਂ, ਉਹ ਸਾਰਾ, ਫਿਰ ਨਾਲ ਉਹਨਾਂ ਨੂੰ ਇਨਾਮ ਰਾਸ਼ੀ ਜੋ ਮਿਲੀ ਉਹ ਸਾਰੀ ਵੰਡੀ। ਦੇਖੋ, ਪਰਫੈਕਸ਼ਨ is only God.
ਇਹ ਤਾਂ ਗੋਪੀ ਜੀ ਭਗਵੰਤ ਮਾਨ ਨੇ ਵੀ ਕੀਤਾ ਸੀ, ਅਲੱਗ ਕੀ ਕੀਤਾ?
ਅਲੱਗ ਦੇਸ਼ ਦਾ ਪਹਿਲਾ ਸ਼ਹਿਰ ਬਣਾਇਆ। ਫਿਰ ਉਹਨਾਂ ਨੇ ਰੇਲਵੇ ਯੂਨੀਵਰਸਿਟੀ ਦੀ ਗੱਲ ਕੀਤੀ ਕਿ ਉਹਨਾਂ ਨੇ ਕਿਹਾ ਕਿ ਸੰਗਰੂਰ ਸ਼ਹਿਰ ਦੇ ਵਿੱਚ ਸਾਨੂੰ ਰੇਲਵੇ ਯੂਨੀਵਰਸਿਟੀ ਚਾਹੀਦੀ ਹੈ। ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕੀਤਾ ਕਿ ਜਿਹੜਾ ਬਿੱਲ ਕੇਂਦਰ ਨੇ ਪਾਸ ਕੀਤਾ, ਜਿਹੜੇ ਬਾਕੀ ਗੁੰਗੇ ਬੈਠੇ ਰਹੇ ਉਹਨਾਂ ਨੇ ਤੇ ਕਿਸੇ ਨੇ ਆਵਾਜ਼ ਨਹੀਂ ਚੁੱਕੀ। ਸੈਂਟਰ ਦੇ ਵਿੱਚ ਆਵਾਜ਼ ਚੁੱਕੀ ਸਿੱਧੂ ਮੂਸੇਵਾਲੇ ਦੇ ਮਰਡਰ ਦੀ, ਦੀਪ ਸਿੱਧੂ ਦੇ ਤੇ ਹੋਰ ਬਾਹਰ ਜਿਹੜੇ ਦੇਸ਼ਾਂ ਦੇ ਵਿੱਚ ਹੋ ਰਹੇ, ਹਰ ਤਰ੍ਹਾਂ ਦੀ ਯੂਐਨਓ ਦੀ ਉਹਨਾਂ ਨੇ ਆਵਾਜ਼ਾਂ ਚੁੱਕੀਆਂ। ਇਹਨਾਂ ਵਾਂਗੂ ਨਹੀਂ, ਇਹਨਾਂ ਦੇ ਕਾਰਜਕਾਲ ਕਿਤੇ ਕੁਝ ਨਹੀਂ ਗਏ, ਇਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਉਪਲਬਧੀਆਂ ਨਹੀਂ ਕੀਤੀਆਂ। 1999 ਤੋਂ 2004 ਦੇ ਵਿੱਚ ਉਹਨਾਂ ਨੂੰ ਬੈਸਟ ਪਾਰਲੀਮੈਂਟਰੀ ਅਵਾਰਡ ਮਿਲਿਆ ਸੀ। ਜੇਕਰ ਇਹਨਾਂ ਨੇ ਆਪਣਾ ਫੰਡ ਪੂਰਾ ਵਰਤਿਆ ਸੀ ਤਾਂ ਹੀ ਇਹਨਾਂ ਨੂੰ 2.5 ਕਰੋੜ ਰੁਪਈਆ ਮਿਲਿਆ, ਭਗਵੰਤ ਮਾਨ ਨੂੰ ਨਾ ਮਿਲ ਗਿਆ। ਜੇਕਰ ਇਹਨਾਂ ਦੇ ਪੱਲੇ ਜਾਂ ਇਹਨਾਂ ਨੇ ਕੰਮ ਕਰਕੇ ਦਿਖਾਇਆ ਤਾਂ ਹੀ ਇਹਨਾਂ ਨੂੰ ਉਹ ਦਿੰਦੇ ਆ, ਅਦਰਵਾਈਜ਼ ਤੇ ਸੈਂਟਰ ਗਵਰਨਮੈਂਟ ਕਿਸੇ ਦੇ ਪੱਲੇ ਕੀ ਪਾਉਂਦੀ ਹੈ? ਇਹਨਾਂ ਨੇ ਸਾਰੇ ਦਾ ਸਾਰਾ ਆਪਣਾ ਹਲਕੇ ਦੀ ਵਰਤੋਂ ਵਾਸਤੇ ਕੰਮ ਕੀਤੇ ਆ।
ਪਿਛਲੀ ਚੋਣ ਦੇ ਵਿੱਚ ਦੇਖਣ ਵਿੱਚ ਆਇਆ ਸੀ ਕਿ ਸਿਮਰਨ ਸਿੰਘ ਮਾਨ ਵੱਲੋਂ ਸਿੱਧੂ ਮੂਸੇਵਾਲੇ ਤੇ ਦੀਪ ਸਿੱਧੂ ਦੀ ਫੋਟੋ ਲਗਾ ਕੇ ਜਿਹੜੇ ਪ੍ਰਚਾਰ ਉਹ ਕੀਤੇ ਗਏ ਸੀ। ਲੋਕ ਕਹਿੰਦੇ ਸੀ ਵੀ ਉਹਨਾਂ ਨੂੰ ਉਹਦੀ ਸਿੰਪਥੀ ਦੀ ਵੋਟ ਪਈ ਹੈ, ਪਰ ਹੁਣ ਸਿਮਰਨ ਸਿੰਘ ਮਾਨ ਕਹਿ ਰਹੇ ਨੇ ਕਿ ਮੈਨੂੰ ਉਹਨਾਂ ਦੀ ਸਿੰਪਥੀ ਦੀ ਵੋਟ ਨਹੀਂ ਪਈ ਸੀ, ਮੈਨੇ ਕੰਮ ਕੀਤੇ ਤਾਂ ਵੋਟ ਪਈ ਸੀ। ਜੇਕਰ ਉਹਨਾਂ ਦੀ ਸਿੰਪਥੀ ਦੀ ਵੋਟ ਨਹੀਂ ਸੀ ਤਾਂ ਫਿਰ ਉਹਨਾਂ ਦੀ ਫੋਟੋ ਲਗਾਉਣ ਦੀ ਕੀ ਲੋੜ ਪੈ ਗਈ ਸੀ ਫਲੈਕਸਾਂ ਤੇ?
ਸਤਿਕਾਰ ਹੈਗਾ ਸੀ। ਉਹਨਾਂ ਨੇ ਗਾਣਿਆਂ ਦੇ ਵਿੱਚ ਨਾਮ ਲਿੱਤਾ ਬੀਬੀ ਖਾਲੜਾ ਜੀ ਦਾ, ਸਿੱਧੂ ਮੂਸੇਵਾਲਾ ਭਾਈ ਸਾਹਿਬ ਨੇ, ਦੀਪ ਸਿੱਧੂ ਜੀ ਨੇ ਗੱਲ ਕੀਤੀ, ਆ ਕੇ ਆਪ ਦੇ ਨਾਲ ਨਾਅਰਾ ਮਾਰਿਆ। ਫਿਰ ਜਦੋਂ ਉਹ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਵਿਰਾਜੇ ਤੇ ਫਿਰ ਉਹਨਾਂ ਸਾਡੇ ਲਈ ਉਹ ਅਮਰ ਹੋ ਗਏ ਤੇ ਉਹ ਅਮਰ ਸ਼ਹੀਦ ਸਾਡੇ ਕੌਮੀ ਸ਼ਹੀਦ ਹੋਏ ਤੇ ਉਸ ਲਈ ਉਹਨਾਂ ਦੀਆਂ ਫੋਟੋਆਂ ਲਾਈਆਂ ਸੀ। ਤੁਸੀਂ ਦੇਖੋ, ਉਹਨਾਂ ਦੀ ਇੱਜ਼ਤ ਅੱਜ ਵੀ ਸਿਮਰਨਜੀਤ ਸਿੰਘ ਮਾਨ ਦੀ ਨਜ਼ਰਾਂ ਦੇ ਵਿੱਚ ਓਨੀ ਹੈਗੀ ਹੈ।
ਪਰ ਕੌਮੀ ਸ਼ਹੀਦਾਂ ਦੇ ਪਰਿਵਾਰ ਤਾਂ ਤੁਹਾਡਾ ਪ੍ਰਚਾਰ ਕਰਨ ਹੀ ਨਹੀਂ ਆ ਰਹੇ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਿਹੜੇ ਉਹ ਸੁਖਪਾਲ ਖਹਿਰੇ ਦਾ ਪ੍ਰਚਾਰ ਕਰ ਰਹੇ ਨੇ, ਦੀਪ ਸਿੱਧੂ ਦੇ ਪਰਿਵਾਰਕ ਮੈਂਬਰ ਕੋਈ ਪ੍ਰਚਾਰ ਕਰਨ ਹੀ ਨਹੀਂ ਆਇਆ। ਜੇਕਰ ਤੁਸੀਂ ਕੌਮੀ ਸ਼ਹੀਦ ਕਹਿੰਦੇ ਹੋ ਤਾਂ ਉਹ ਇੱਥੇ ਸ਼ਹੀਦ ਕਿਉਂ ਨਹੀਂ ਕਰਨ ਆਏ?
ਦੀਪ ਸਿੱਧੂ, ਪਹਿਲਾਂ ਮੈਂ ਗੱਲ ਕਰ ਲਵਾਂ ਸਿੱਧੂ ਮੂਸੇਵਾਲਾ ਸਾਹਿਬ ਦੇ, ਉਹਨਾਂ ਦੇ ਪਾਰਟੀ ਦੇ ਵਿੱਚ ਹੈਗੇ ਸੀ, ਕਾਂਗਰਸ ਦੀ ਪਾਰਟੀ ਦੇ ਵਿੱਚ ਹੈਗੇ ਸੀ। ਕਾਂਗਰਸ ਦੀ ਪਾਰਟੀ ਦੇ ਵਿੱਚ ਹੋਣ ਕਰਕੇ ਹੋ ਸਕਦਾ ਹੈ ਕਿ ਉਹਨਾਂ ਦੀ ਪਾਰਟੀ ਦੇ ਉੱਤੇ ਕੋਈ ਦਬਾਅ ਹੋਵੇ ਜਾਂ ਕੋਈ ਗੱਲਬਾਤ ਹੋਵੇ, ਪਰ ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਹੈਗਾ। ਬਾਕੀ ਸਾਰੇ ਇਸ ਵੇਲੇ ਖਡੂਰ ਸਾਹਿਬ ਦੀ ਜਿਹੜੀ ਚੋਣ ਹੈਗੀ ਹੈ, ਉਹਦੇ ਵਿੱਚ ਤੁਸੀਂ ਦੱਸੋ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਵੀ ਸਾਡੇ ਵੀ ਬੰਦੇ ਉੱਥੇ ਹੈ ਤੇ ਇਸ ਲਈ ਸਾਰਾ ਪੰਥ ਇਸ ਵੇਲੇ ਉੱਧਰ ਹੈਗਾ, ਕਿਉਂਕਿ ਉਹਨਾਂ ਨੂੰ ਬਾਹਰ ਲਿਆਉਣਾ ਬਹੁਤ ਜ਼ਰੂਰੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ। ਇਸ ਲਈ ਸਾਰਾ ਪੰਥ ਉੱਧਰ ਹੀ ਲੱਗਾ ਹੋਇਆ ਖਡੂਰ ਸਾਹਿਬ ਦੀ ਸੀਟ ਦੇ ਉੱਤੇ। ਤੇ ਇੱਦਾਂ ਨਹੀਂ ਹੈਗਾ ਕਿ ਸਾਨੂੰ ਕਿਹਾ ਨਹੀਂ, ਸਾਡੇ ਨਾਲ ਸਾਰੇ ਬੰਦੇ ਆਉਂਦੇ ਆ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਤੁਸੀਂ ਉਹਨਾਂ ਦੀ ਮਦਦ ਕਰੋ, ਇਸ ਵੇਲੇ ਉਹਨਾਂ ਨੂੰ ਬਾਹਰ ਲਿਆਉਣ ਦੀ ਬਹੁਤ ਲੋੜ ਹੈਗੀ ਹੈ।
ਕੀ ਸਮਝਦੇ ਹੋ ਕਿ ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਲੀਡ ਹੈ ਉਹ ਕੋਈ ਜ਼ਿਆਦਾ ਨਹੀਂ ਸੀ, 5-5.5 ਹਜ਼ਾਰ ਦੀ ਜਿਹੜੀ ਲੀਡ ਹੈ, ਪਰ ਜੇਕਰ ਪਿਛਲੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਭਗਵੰਤ ਮਾਨ ਤੋਂ ਵੱਡੀ ਲੀਡ ਦੇ ਨਾਲ ਜਿੱਤਦੇ ਰਹੇ ਨੇ। ਕੀ ਲੱਗਦਾ ਹੈ ਕਿ ਪਿਛਲੀ ਵਾਰ ਵਾਲਾ ਜਿਹੜਾ ਮਾਹੌਲ ਹੈ ਉਹ ਇਸ ਵਾਰੀ ਚੋਣਾਂ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ ਕਿ ਸਿਮਰਨਜੀਤ ਸਿੰਘ ਮਾਨ ਪਹਿਲਾਂ ਵਾਲੀ ਲੀਡ ਤੋਂ ਵੱਧ ਜਿੱਤਣਗੇ ਜਾਂ ਕੀ ਹੋਏਗਾ?
ਸਿਮਰਨਜੀਤ ਸਿੰਘ ਮਾਨ ਜ਼ਰੂਰ ਜਿੱਤਣਗੇ, ਮੇਰਾ ਵਾਅਦਾ ਤੁਹਾਡੇ ਨਾਲ। ਤੇ ਨਾਲੇ ਮੈਂ ਤੁਹਾਨੂੰ ਦੱਸਣ ਲੱਗਾ, ਪਿਛਲੀ ਵਾਰੀ ਇੰਨੀ ਲੀਡ ਆਉਣ ਦਾ ਕਾਰਨ ਹੈਗਾ ਸੀ ਕਿ ਇੱਕ ਬੰਨੇ 92 ਐਮਐਲਏ ਸੀ, ਦੋ ਸੂਬਿਆਂ ਦੇ ਮੁੱਖ ਮੰਤਰੀ ਸੀ ਤੇ ਇੱਕ ਬੰਨੇ ਜਰਨੈਲ ਕੱਲਾ, ਪਰ ਫਿਰ ਵੀ ਸੰਗਰੂਰ ਦੀ ਆਵਾਮ ਨੇ, ਸੰਗਰੂਰ ਦੇ ਜਾਗਦੇ ਜ਼ਮੀਰ ਵਾਲੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਤੇ ਮੈਂ ਉਹਨਾਂ ਦਾ ਧੰਨਵਾਦ ਆ, ਰਿਣੀ ਆ ਤੇ ਮੈਂ ਅੱਗੇ ਵੀ ਧੰਨਵਾਦੀ ਰਵਾਂਗਾ ਕਿ ਇਸ ਵਾਰੀ ਵੀ ਉਹ ਵੋਟ ਉਹ ਜਦੋਂ ਪਾਉਣਗੇ, ਆਪਣੀ ਮੱਤ ਦਾ ਦਾਨ ਕਰਨਗੇ। ਤੇ ਸਭ ਲਈ, ਕਿਸੇ ਲਈ ਮੈਂ ਸਪੈਸੀਫਿਕਲੀ ਨਹੀਂ ਕਹਿੰਦਾ, ਉਹ ਆਪਣੀ ਮੱਤ ਦਾ ਦਾਨ ਕਰਨ, ਬੜਾ ਸੋਚ ਸਮਝ ਕੇ ਕਰਨ, ਕਿਉਂਕਿ ਅਸੀਂ ਕਿਸੇ ਨੂੰ ਘਰੋਂ ਖੰਡ ਦੀ ਕੌਲੀ ਦੇਣ ਲੱਗਿਆਂ ਸੋਚਦੇ ਹਾਂ, ਪਰ ਆਪਣੀ ਮੱਤ ਦਾ ਦਾਨ ਦੇਣ ਲੱਗਿਆਂ ਨਹੀਂ ਸੋਚਦੇ। ਸੋ ਸਾਰੇ ਵੋਟਰਾਂ ਨੂੰ ਵੀ ਅਪੀਲ ਹੈਗੀ ਹੈ ਕਿ ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਕਰਨਾ।
ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬੁਲਾਰੇ ਨਵਨੀਤ ਗੋਪੀ ਜੀ, ਜਿਨ੍ਹਾਂ ਨੇ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਦਾ ਦਾਅਵਾ ਕੀਤਾ। ਨਾਲ ਹੀ ਉਹਨਾਂ ਨੇ ਸੰਗਰੂਰ ਦੇ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਵੋਟ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚਿਆ ਜਾਵੇ ਕਿ ਅਸੀਂ ਵੋਟ ਹੈ ਜਿਹੜੀ ਕਿਸ ਨੂੰ ਕਰਦੇ ਹਾਂ। ਦੇਖਦੇ ਹਾਂ ਕਿ ਜੋ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਦਾ, ਕੀ ਇਹਨਾਂ ਦੇ ਵਾਅਦੇ ਕਿੰਨੇ ਕੁ ਸੱਚੇ ਨਿਕਲਦੇ ਨੇ, ਕੀ ਸੰਗਰੂਰ ਦੇ ਵੋਟਰ ਸਿਮਰਨਜੀਤ ਸਿੰਘ ਮਾਨ ਉੱਤੇ ਯਕੀਨ ਕਰ ਉਹਨਾਂ ਦੁਆਰਾ ਸੰਗਰੂਰ ਦਾ ਮੈਂਬਰ ਪਾਰਲੀਮੈਂਟ ਬਣਾਉਂਦੇ ਨੇ ਜਾਂ ਨਹੀਂ।